ਸਤਿ ਸ੍ਰੀ ਅਕਾਲ ਜੀ। ਆਜੋ ਅੱਜ ਸੁਣਦੇ ਹਾਂ ਮਾਵਾਂ ਧੀਆਂ ਦੀਆਂ ਬੋਲੀਆਂ। ਸਬਰਾਂ ਦੇ ਫਲ ਬੜੇ ਮਿੱਠੇ ਨੀ ਸਹੇਲੀਓ, ਸਬਰਾਂ ਦੇ ਫਲ ਬੜੇ ਮਿੱਠੇ ਨੀ ਸਹੇਲੀਓ, ਮਾਵਾਂ ਜਿਹੇ ਪਿਆਰ ਕਿੱਥੇ ਡਿੱਠੇ ਨੀ ਸਹੇਲੀਓ, ਮਾਵਾਂ ਜਿਹੇ ਪਿਆਰ ਕਿੱਥੇ ਡਿੱਠੇ ਨੀ ਸਹੇਲੀਓ। ਹੋਰ ਜਨੌਰ ਰੋਹੀਏ ਚੁਗਦੇ, ਹੋਰ ਜਨੌਰ ਰੋਹੀਏ ਚੁਗਦੇ, ਚਿੜੀਆਂ ਚੁਗਦੀਆਂ ਕਾਵਾਂ ਕੋਲ। ਬੜਾ ਜੀਅ ਲੱਗਦਾ ਨੀ ਆਪਣੀਆਂ ਮਾਵਾਂ ਕੋਲ, ਬੜਾ ਜੀਅ ਲੱਗਦਾ ਨੀ ਆਪਣੀਆਂ ਮਾਵਾਂ ਕੋਲ, ਬੜਾ ਜੀਅ ਲੱਗਦਾ ਨੀ ਆਪਣੀਆਂ ਮਾਵਾਂ ਕੋਲ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀਆਂ ਲੀਰਾਂ ਮਾਏ ਮੇਰੀਏ, ਮਾਵਾਂ ਕਰਤੀਆਂ ਤਸਵੀਰਾਂ ਮਾਏ ਮੇਰੀਏ, ਮਾਵਾਂ ਕਰਤੀਆਂ ਤਸਵੀਰਾਂ ਮਾਏ ਮੇਰੀਏ, ਮਾਵਾਂ ਕਰਤੀਆਂ ਤਸਵੀਰਾਂ ਮਾਏ ਮੇਰੀਏ। ਹੱਥਾਂ ਦੀ ਮਹਿੰਦੀ ਘਸ ਘਸ ਲੈਂਦੀ, ਹੱਥਾਂ ਦੀ ਮਹਿੰਦੀ ਘਸ ਘਸ ਲੈਂਦੀ, ਪੈਰਾਂ ਨੂੰ ਲਾ ਕੇ ਦੇਖ ਮਾਏ ਮੇਰੀਏ, ਕਿੱਥੋਂ ਲਿਖਾਏ, ਕਿੱਥੋਂ ਲਿਖਾਏ ਧੀ ਦੇ ਲੇਖ ਮਾਏ ਮੇਰੀਏ, ਕਿੱਥੋਂ ਲਿਖਾਏ, ਕਿੱਥੋਂ ਲਿਖਾਏ ਧੀ ਦੇ ਲੇਖ ਮਾਏ ਮੇਰੀਏ, ਕਿੱਥੋਂ ਲਿਖਾਏ। ਕਾਂਟੇ ਨਾ ਕੜਾ ਭਾਵੇਂ ਛਾਂਪ ਵੀ ਨਾ ਪਾ, ਕਾਂਟੇ ਨਾ ਕੜਾ ਭਾਵੇਂ ਛਾਂਪ ਵੀ ਨਾ ਪਾ, ਦੇਵੀਂ ਚਰਖਾ ਦਾਜ ਵਿੱਚ ਮੇਰੇ ਨੀ ਸਹੁਰਿਆਂ ਦੇ ਪਿੰਡ ਕੱਤਦੀ, ਮਾਏ ਕੂਕ ਸੁਣੇ ਘਰ ਤੇਰੇ ਨੀ ਸਹੁਰਿਆਂ ਦੇ ਪਿੰਡ ਕੱਤਦੀ, ਮਾਏ ਕੂਕ ਸੁਣੇ ਘਰ ਤੇਰੇ ਨੀ ਸਹੁਰਿਆਂ ਦੇ ਪਿੰਡ ਕੱਤਦੀ। ਕਾਵਾਂ ਤੇ ਕਬੂਤਰਾਂ ਨੂੰ ਪਾਵਾਂ ਬਾਜਰਾ, ਕਾਵਾਂ ਤੇ ਕਬੂਤਰਾਂ ਨੂੰ ਪਾਵਾਂ ਬਾਜਰਾ, ਚਿੜੀਆਂ ਨੂੰ ਰੋਟੀ ਭੋਰ ਕੇ ਨੀ, ਮਾਵਾਂ ਰੋਂਦੀਆਂ ਧੀਆਂ ਨੂੰ ਸਹੁਰੇ ਤੋਰ ਕੇ ਨੀ, ਮਾਵਾਂ ਰੋਂਦੀਆਂ ਧੀਆਂ ਨੂੰ ਸਹੁਰੇ ਤੋਰ ਕੇ ਨੀ, ਮਾਵਾਂ ਰੋਂਦੀਆਂ ਧੀਆਂ ਨੂੰ ਸਹੁਰੇ ਤੋਰ ਕੇ ਨੀ। ਮਾਂ ਤਾਂ ਕਹਿੰਦੀ ਦਾਣੇ ਭੰਨਾ ਲਿਆ, ਮਾਂ ਤਾਂ ਕਹਿੰਦੀ ਦਾਣੇ ਭੰਨਾ ਲਿਆ, ਬਾਪ ਨੇ ਦਿੱਤੀ ਘੂਰ, ਕਿਸੇ ਦਿਨ ਤੁਰ ਜਾਂਗੇ ਜਿਉਂ ਬੇੜੀ ਦਾ ਪੂਰ, ਕਿਸੇ ਦਿਨ ਤੁਰ ਜਾਂਗੇ ਜਿਉਂ ਬੇੜੀ ਦਾ ਪੂਰ, ਕਿਸੇ ਦਿਨ ਤੁਰ ਜਾਂਗੇ।
ਧੀਆਂ ਧੀਆਂ ਨਾ ਕਰੋ ਵੇ ਲੋਕੋ, ਧੀਆਂ ਫੁੱਲ ਪਿਆਰੇ, ਬਈ ਧੀਆਂ ਤੋਂ ਹੀ ਮਾਵਾਂ ਬਣਨਾ, ਧੀਆਂ ਤੋਂ ਹੀ ਮਾਵਾਂ ਬਣਨਾ, ਇਹ ਗੱਲ ਸੁਣ ਲੋ ਸਾਰੇ। ਬਾਝੋਂ ਧੀਆਂ ਦੇ ਮੁੰਡੇ ਫਿਰਨ ਕੁਆਰੇ, ਬਾਝੋਂ ਧੀਆਂ ਦੇ ਮੁੰਡੇ ਫਿਰਨ ਕੁਆਰੇ, ਬਾਝੋਂ ਧੀਆਂ ਦੇ ਮੁੰਡੇ ਫਿਰਨ ਕੁਆਰੇ, ਬਾਝੋਂ ਧੀਆਂ ਦੇ। ਮਾਵਾਂ ਧੀਆਂ ਦੀ ਗੂੜ੍ਹੀ ਦੋਸਤੀ ਸਾਰੀ ਦੁਨੀਆ ਕਹਿੰਦੀ, ਮਾਵਾਂ ਧੀਆਂ ਦੀ ਗੂੜ੍ਹੀ ਦੋਸਤੀ ਸਾਰੀ ਦੁਨੀਆ ਕਹਿੰਦੀ। ਜਦੋਂ ਧੀ ਗਲ ਲੱਗ ਜੇ ਠੰਡ ਕਾਲਜੇ ਪੈਂਦੀ, ਜਦੋਂ ਧੀ ਗਲ ਲੱਗ ਜੇ ਠੰਡ ਕਾਲਜੇ ਪੈਂਦੀ, ਜਦੋਂ ਧੀ ਗਲ ਲੱਗ ਜੇ ਠੰਡ ਕਾਲਜੇ ਪੈਂਦੀ। ਮਾਵਾਂ ਧੀਆਂ ਕੱਪੜੇ ਧੋਂਦੀਆਂ, ਮਾਵਾਂ ਧੀਆਂ ਕੱਪੜੇ ਧੋਂਦੀਆਂ, ਫੱਟੇ ਨਾਲ ਫੱਟਾ ਜੋੜ ਕੇ। ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ? ਚਰਖਾ ਮੇਰਾ ਰੋਣਾ ਪਾਉਣਾ ਵਿੱਚ ਸੋਨੇ ਦੀਆਂ ਮੇਖਾਂ, ਚਰਖਾ ਮੇਰਾ ਰੋਣਾ ਪਾਉਣਾ ਵਿੱਚ ਸੋਨੇ ਦੀਆਂ ਮੇਖਾਂ। ਨੀ ਜੇ ਮਾਂ ਤੈਨੂੰ ਯਾਦ ਕਰਾਂ ਜਦ ਚਰਖੇ ਵੱਲ ਵੇਖਾਂ, ਨੀ ਮਾਂ ਤੈਨੂੰ ਯਾਦ ਕਰਾਂ ਜਦ ਚਰਖੇ ਵੱਲ ਵੇਖਾਂ, ਨੀ ਮਾਂ ਤੈਨੂੰ ਯਾਦ ਕਰਾਂ ਜਦ ਚਰਖੇ ਵੱਲ ਵੇਖਾਂ, ਨੀ ਮਾਂ ਤੈਨੂੰ ਯਾਦ ਕਰਾਂ। ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ। ਲੰਘ ਗਿਆ ਡੋਲਾ ਤੇਰੀ ਲਾਡਲੀ ਦਾ ਮਾਏ, ਲੰਘ ਗਿਆ ਡੋਲਾ ਤੇਰੀ ਲਾਡਲੀ ਦਾ ਮਾਏ, ਲੰਘ ਗਿਆ ਨਦੀਓਂ ਪਾਰ ਮਾਏ ਮੇਰੀਏ। ਯਾਦ ਰੱਖੀਂ ਧੀਆਂ ਦਾ ਪਿਆਰ ਮਾਏ ਮੇਰੀਏ, ਯਾਦ ਰੱਖੀਂ ਧੀਆਂ ਦਾ ਪਿਆਰ ਮਾਏ ਮੇਰੀਏ। ਲੰਘ ਗਿਆ ਡੋਲਾ ਤੇਰੀ ਲਾਡਲੀ ਦਾ ਮਾਏ, ਲੰਘ ਗਿਆ ਡੋਲਾ ਤੇਰੀ ਲਾਡਲੀ ਦਾ ਮਾਏ, ਹੋ ਗਿਆ ਅੱਖੀਆਂ ਤੋਂ ਓਹਲੇ ਮਾਏ ਮੇਰੀਏ। ਯਾਦ ਰੱਖੀਂ ਮੇਰੇ ਨੀ ਤੂੰ ਗੁੱਡੀਆਂ ਪਟੋਲੇ ਮਾਏ ਮੇਰੀਏ, ਯਾਦ ਰੱਖੀਂ ਗੁੱਡੀਆਂ ਪਟੋਲੇ ਮਾਏ ਮੇਰੀਏ। ਛੰਨੇ ਉੱਤੇ ਛੰਨਾ ਛੰਨਾ ਭਰਿਆ ਏ ਸਾਗ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਏ ਸਾਗ ਦਾ। ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ। ਪੌੜੀਆਂ, ਪੌੜੀਆਂ, ਪੌੜੀਆਂ ਵੀ ਦਿਲ ਦਰਿਆ ਮਾਵਾਂ ਦੇ, ਧੀਆਂ ਪਾਲ ਕੇ ਬੇਗਾਨੇ ਹੱਥੀਂ ਤੋਰੀਆਂ। ਦਿਲ ਦਰਿਆ ਮਾਵਾਂ ਦੇ, ਧੀਆਂ ਪਾਲ ਕੇ ਸਹੁਰਿਆਂ ਨੂੰ ਤੋਰੀਆਂ। ਦਿਲ ਦਰਿਆ ਮਾਵਾਂ ਦੇ, ਧੀਆਂ ਪਾਲ ਕੇ ਬੇਗਾਨੇ ਹੱਥੀਂ ਤੋਰੀਆਂ।